ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਟਰੈਵਲ ਏਜੰਟਾਂ ਵਾਲੀ ਵੀਡੀਓ ਦੀ ਲੜੀ ਚੱਲਦੀ ਸੀ, ਉਹ ਵੀਡੀਓ ਹੁਣ ਇਸ ਵੀਡੀਓ ਤੋਂ ਅੱਗੇ ਪਾਵਾਂਗੇ, ਕਿਉਂਕਿ ਅੱਜ ਹੈ ਇਕੱਤੀ ਜੁਲਾਈ ਤੇ ਇਕੱਤੀ ਜੁਲਾਈ ਦਾ ਦਿਨ ਹੈ ਜਿਹੜਾ ਉਹ ਸਾਡੇ ਲਈ ਬੜਾ ਮਹਾਨ ਦਿਨ ਹੈ, ਸਾਡੀ ਨੌਜਵਾਨੀ ਲਈ, ਕਿਉਂਕਿ ਸਾਡੇ ਜਿਹੜੇ ਬਜ਼ੁਰਗ, ਸਾਡੇ ਵੱਡੇ ਸਾਡੇ ਵਾਸਤੇ ਉਹ ਵਿਰਾਸਤ ਛੱਡ ਕੇ ਗਏ ਆ ਜਿਸ ਨੂੰ ਜਿਹਦੇ ਕਹਿੰਦੇ ਵੀ ਇਤਿਹਾਸ, ਜਿਹਦੇ ਵੱਡੇ ਐਡਾ ਤਕੜਾ ਇਤਿਹਾਸ ਬਣਾ ਕੇ ਜਾਣ, ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਕਦੇ ਮਾੜੀਆਂ ਕਮਜ਼ੋਰ ਹੋ ਹੀ ਨਹੀਂ ਸਕਦੀਆਂ। ਤੇ ਜੇ ਸਾਡੇ ਵਿੱਚ ਥੋੜ੍ਹੀ ਬਹੁਤੀ ਗਿਰਾਵਟ ਆਈ ਆ, ਉਹਦਾ ਕਾਰਨ ਇਹ ਹੈ ਕਿ ਅਸੀਂ ਆਪਣੇ ਵਡੇਰਿਆਂ ਦੇ ਇਤਿਹਾਸ ਨੂੰ ਪੜ੍ਹਿਆ ਹੀ ਨਹੀਂ, ਅਸੀਂ ਵਿਚਾਰਿਆ ਹੀ ਨਹੀਂ, ਅਸੀਂ ਸੁਣਿਆ ਹੀ ਨਹੀਂ। ਤੇ ਜੇ ਸਾਨੂੰ ਸੁਣਾਇਆ ਵੀ ਗਿਆ ਤੇ ਉਹ ਵੀ ਮਿਲਾਵਟਖੋਰ ਤੇ ਕਿਸੇ ਹੋਰ ਤਰੀਕੇ 'ਚ ਹੀ ਸੁਣਾਇਆ ਗਿਆ। ਅੱਜ ਦਾ ਦਿਨ ਹੈ ਜਿਹਦਾ ਜਿਹੜਾ ਉਸ ਮਹਾਨ ਆਤਮਾ, ਮਹਾਨ ਸ਼ਹੀਦ, ਸ਼ਹੀਦੇ ਆਜ਼ਮ ਸਰਦਾਰ ਊਧਮ ਸਿੰਘ, ਜਦੋਂ ਸਿੰਘ ਨਾਂ ਪਿੱਛੇ ਲੱਗਦਾ ਤੇ ਉਦੋਂ ਪਤਾ ਲੱਗਦਾ ਵੀ ਸਾਡਾ ਰੁਤਬਾ, ਸਾਡੇ ਵੱਡ ਵਡੇਰਿਆਂ ਨੇ ਸਿੰਘ ਨਾਂ ਦੀ ਲਾਜ ਰੱਖਣ ਲਈ ਅੱਜ ਤੱਕ ਵੀ ਜਿਹੜਾ ਹੈਗਾ ਕੁਰਬਾਨੀਆਂ ਦੀ ਲੜੀ ਉਸੇ ਤਰ੍ਹਾਂ ਹੀ ਪਰੋਈ ਤੁਰੀ ਆਉਂਦੀ ਹੈ। ਉਹਦਾ ਕਾਰਨ ਕੀ ਹੈ? ਸਾਡਾ ਜਿਹੜਾ ਅਤੀਤ ਹੈ ਸਾਨੂੰ ਭਵਿੱਖ ਦੱਸਦਾ, ਸਾਡੀਆਂ ਵਡੇਰਿਆਂ ਦੀਆਂ ਉਹ ਕੁਰਬਾਨੀਆਂ ਸਾਨੂੰ ਤਕੜੇ ਕਰਦੀਆਂ, ਕਿਉਂਕਿ ਜਿਹੜੇ ਬਾਗੀ ਲੋਕ ਹੁੰਦੇ ਆ ਉਹਨਾਂ ਨੇ ਆਪਣਾ ਨਾਮ ਜਦੋਂ ਰਾਮ ਮੁਹੰਮਦ ਸਿੰਘ ਆਜ਼ਾਦ, ਆਜ਼ਾਦ ਜਦੋਂ ਉਹਨਾਂ ਨੇ ਇਸ ਕਰਕੇ ਸੀ ਵੀ ਆਜ਼ਾਦ ਜਿਹੜੇ ਬਾਗੀ ਹੁੰਦੇ ਆ ਉਹ ਕਦੇ ਗੁਲਾਮੀ ਕਬੂਲ ਹੀ ਨਹੀਂ ਕਰਦੇ, ਨਾ ਉਹ ਮਾਨਸਿਕ ਗੁਲਾਮੀ, ਨਾ ਉਹ ਸਮਾਜਿਕ ਗੁਲਾਮੀ, ਨਾ ਜਿਹਨੀਅਤ ਗੁਲਾਮੀ ਕਦੇ ਉਹ ਕਬੂਲ ਹੀ ਨਹੀਂ ਕਰਦੇ। ਠੀਕ ਹੈ, ਹਰ ਲੜਾਈ ਨੂੰ ਸਮਾਂ ਵੱਧ ਘੱਟ ਲੱਗ ਜਾਂਦਾ। ਉਹਨਾਂ ਨੇ ਵੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੀ ਵਾਪਰੀ ਹੋਈ ਘਟਨਾ ਨੂੰ ਉੱਨੀ ਸੌ ਚਾਲੀ ਦੇ ਵਿੱਚ ਜਾ ਕੇ ਬਦਲਾ ਲੈ ਕੇ ਆਪਣਾ ਜਿਹੜਾ ਤਪਦਾ ਹਿਰਦਾ ਔਰ ਸਾਡੇ ਉਸ ਵੇਲੇ ਪੰਜਾਬੀਆਂ ਦਾ ਉਸ ਅੰਮ੍ਰਿਤਸਰ ਦੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਿਹੜਾ ਵਰਤਿਆ ਕਹਿਰ, ਉਹਦਾ ਜਿਹੜਾ ਉਹ ਆਤਮਾ ਨੂੰ ਠੰਡਿਆ ਕੀਤਾ ਉਹਨਾਂ ਨੇ ਵੀਹ ਸਾਲ ਬਾਅਦ। ਸਮੇਂ ਵੱਧ ਘੱਟ ਲੱਗ ਜਾਂਦੇ ਆ। ਇਹ ਕੌਮ ਇੱਕ ਇਹੋ ਜਿਹੀ ਕੌਮ ਹੈ, ਇਹਨਾਂ ਨੇ ਜਿਹਨੇ ਵੀ ਕਿਸੇ ਨੇ ਭਾਜੀ ਸਿਰ ਤੇ ਚਾੜ੍ਹੀ ਆ, ਚਾਹੇ ਕਿੰਨਾ ਵੀ ਆਪਣਾ ਨੁਕਸਾਨ ਕਰਾ ਲਿਆ, ਕਦੇ ਭਾਜੀ ਸਿਰ ਤੇ ਰੱਖੀ ਨਹੀਂ। ਹਾਂ, ਕੋਈ ਰੱਬ ਕਿਸੇ ਦੇ ਤਰਸ ਕਰ ਗਿਆ ਤੇ ਸ਼ਾਇਦ ਉਹ ਆਪਦੀ ਉਮਰ ਭੋਗ ਕੇ ਮਰ ਗਿਆ, ਪਰ ਭਾਜੀ ਇਹ ਕੌਮ ਨੇ ਕਿਸੇ ਦੀ ਰੱਖੀ ਨਹੀਂ ਤੇ ਮੋੜੀ ਜ਼ਰੂਰ ਹੈ। ਸਮੇਂ ਵੱਧ ਘੱਟ ਲੱਗਦੀ ਰਹੀ। ਅਠਾਰਾਂ ਸੌ ਨੜਿਨਵੇਂ ਦੇ ਵਿੱਚ ਇਸ ਯੋਧੇ ਦਾ ਜਨਮ ਹੁੰਦਾ।
ਮਾਤਾ ਪਿਤਾ ਦਾ ਸਾਇਆ ਸਿਰ ਤੋਂ ਚਲਾ ਜਾਂਦਾ, ਇਦੋਂ ਵੱਡਾ ਦੁੱਖ ਕੋਈ ਨਹੀਂ ਸੀ। ਦੇਖੋ ਕਿੱਡੇ ਵੱਡੇ ਦੁੱਖਾਂ ਦੀ ਜ਼ਿੰਦਗੀ ਚੋਂ ਸਫ਼ਰ ਨਿਕਲਦਾ, ਇੱਕ ਯਤੀਮਖਾਨੇ ਦੇ ਵਿੱਚ ਪਾਲਣ ਪੋਸ਼ਣ ਹੁੰਦਾ। ਤੇ ਫਿਲਮਾਂ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਰੀਅਲ ਅਤੇ ਰੀਲ ਦੇ ਵਿੱਚ ਬੜਾ ਫਰਕ ਹੁੰਦਾ, ਉਹ ਮਸਾਲੇ ਲਾਏ ਜਾਂਦੇ ਆ, ਪਰ ਸਾਡੇ ਕੋਲੇ ਰੀਅਲ ਬਹੁਤ ਕੁਝ ਪਿਆ। ਸਾਨੂੰ ਰੀਲਾਂ ਵੇਖਣ ਦੀ ਲੋੜ ਨਹੀਂ, ਨਾ ਸਾਨੂੰ ਰੀਲਾਂ ਦੀ ਆਦਤ ਪਾਉਣੀ ਚਾਹੀਦੀ ਹੈ, ਕਿਉਂਕਿ ਫਿਲਮ ਦੇ ਵਿੱਚ ਉਹਨਾਂ ਨੂੰ ਇੱਕ ਬੱਚੇ ਦੇ ਰੂਪ 'ਚ ਦਿਖਾਇਆ ਗਿਆ, ਜਦੋਂ ਕਿ ਉਹਨਾਂ ਦੀ ਉਸ ਵੇਲੇ ਉਮਰ ਵੀਹ ਸਾਲ ਦੇ ਕਰੀਬ ਸੀ, ਭਰ ਜਵਾਨੀ। ਉੱਨੀ ਸੌ ਸਤਾਈ ਦੇ ਵਿੱਚ ਉਹਨਾਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵਾਪਸ ਬੁਲਾਉਂਦੇ ਆ, ਕਿਉਂਕਿ ਦੇਸ਼ ਦੇ ਵਿੱਚ ਜਿਹੜੇ ਢੋਂਗੀ ਲੜਾਈ ਲੜਨ ਦੇ ਜਿਹੜੇ ਅਖੌਤੀ ਰਾਸ਼ਟਰਪਿਤਾ, ਜਿਹੜੇ ਅੱਜ ਵੀ ਜਿਨ੍ਹਾਂ ਨੂੰ ਇਹ ਲੋਕ ਪੂਜਦੇ ਆ, ਉਹ ਇੱਕ ਲੈਟਰ ਲਿਖਦਾ ਮਹਾਤਮਾ ਗਾਂਧੀ, ਮੈਂ ਮਹਾਤਮਾ ਗਾਂਧੀ ਦੀ ਗੱਲ ਕਰਦਾ, ਉਹ ਇੱਕ ਲੈਟਰ ਲਿਖਦਾ ਜਿਹਦੇ ਵਿੱਚ ਉਹ ਲਿਖਦਾ ਕਿ ਅਸੀਂ ਜਨਰਲ ਡਵਾਇਰ ਨੂੰ ਮੁਆਫ ਕੀਤਾ। ਤੇ ਅਡਵਾਇਰ ਜਿਹੜੇ ਡਾਇਰ ਵੀ ਦੋ ਸਨ, ਇੱਕ ਸਨ ਜਨਰਲ ਡਾਇਰ ਜਿਹੜਾ ਪੰਜਾਬ ਦਾ ਗਵਰਨਰ ਜਨਰਲ ਸੀ, ਇਹ ਸੀਗਾ ਜਿਹੜਾ ਅੰਮ੍ਰਿਤਸਰ ਦਾ ਜਿਹੜਾ ਉਸ ਵੇਲੇ ਦਾ ਕਮਿਸ਼ਨਰ ਸੀ, ਜਨਰਲ ਓ ਡਵਾਇਰ ਇਹਦਾ ਨਾਮ ਸੀ, ਜਿਹਨੇ ਅੰਮ੍ਰਿਤਸਰ ਦੀ ਘਟਨਾ ਜਿਹੜੀ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਜਿਹੜਾ ਕਹਿਰ ਵਰਤਾਇਆ ਇਸ ਬੰਦੇ ਨੇ। ਕਿਉਂਕਿ ਸਰਕਾਰੀ ਅੰਕੜੇ ਉਸ ਵੇਲੇ ਤਿੰਨ ਸੌ ਉਨਾਸੀ ਦੇ ਕਰੀਬ ਦੱਸੇ ਗਏ, ਜਿਨ੍ਹਾਂ ਦੇ ਵਿੱਚ ਤਿੰਨ ਸੌ ਸੈਂਤੀ ਦੇ ਕਰੀਬ ਮਰਦ ਸੀ, ਇਕਤਾਲੀ ਦੇ ਕਰੀਬ ਬੱਚੇ ਦੱਸੇ ਗਏ। ਪਰ ਜਿਹੜਾ ਜਿਹੜੀਆਂ ਮੌਤਾਂ ਦੀ ਗਿਣਤੀ ਸੀ, ਉਹ ਜਿਹੜੀ ਇੱਕ ਉਹਨਾਂ ਦਾ ਹੀ ਅੰਗਰੇਜ਼ ਅਫਸਰ ਜਿਹੜਾ ਉਸ ਵੇਲੇ ਦਾ ਅੰਮ੍ਰਿਤਸਰ ਸਿਵਲ ਹਸਪਤਾਲ ਦਾ ਐਸ ਐਮ ਓ ਸੀ, ਉਹ ਅਠਾਰਾਂ ਸੌ ਦੇ ਕਰੀਬ ਜ਼ਿਕਰ ਕਰਦਾ ਵੀ ਅਠਾਰਾਂ ਸੌ ਡੈੱਡ ਬੋਡੀ ਹੈ ਜਿਹੜੀ ਉਹ ਹਸਪਤਾਲ ਦੇ ਵਿੱਚ ਆਈ। ਕਿਉਂ ਇਹ ਕਿਉਂਕਿ ਚੁਰਾਸੀ ਦੇ ਵਿੱਚ ਵੀ ਦੱਸਿਆ ਕੁਝ ਹੋਰ ਗਿਆ, ਹੋਇਆ ਕੁਝ ਹੋਰ। ਇਹ ਸ਼ੁਰੂ ਤੋਂ ਹੀ ਇਹ ਚੀਜ਼ਾਂ ਹੁੰਦੀਆਂ ਆਈਆਂ, ਕਿਉਂਕਿ ਉਹਦੇ ਵਿੱਚ ਕੀ ਆ, ਕੁਝ ਦਲਾਲ ਜਿਹੜੇ ਸਾਡੇ ਅਖੌਤੀ ਦੇਸ਼ ਭਗਤੀ ਦੇ ਨਾਂ ਤੇ ਸਾਡੇ ਤੇ ਮੜੇ ਹੁੰਦੇ ਆ। ਜਿਵੇਂ ਗਾਂਧੀ, ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਨੂੰ ਚਿੱਠੀ ਲੈ ਕੇ ਇਹਨੂੰ ਮੁਆਫ ਕਰਦਾ ਜਨਰਲ ਓਡਵਾਇਰ, ਪਰ ਸ਼ਹੀਦ ਊਧਮ ਸਿੰਘ ਨੇ ਮੁਆਫ ਨਹੀਂ ਕੀਤਾ, ਸਾਡੀ ਕੌਮ ਨੇ ਮੁਆਫ ਨਹੀਂ ਕੀਤਾ। ਜਦੋਂ ਮਾਰਚ ਉੱਨੀ ਸੌ ਚਾਲੀ ਦੇ ਵਿੱਚ ਕੈਕਸਟਨ ਹਾਲ ਦੇ ਵਿੱਚ ਗੋਲੀ ਮਾਰ ਕੇ ਉਹ ਸ਼ਹੀਦ ਸ਼ਹੀਦ ਊਧਮ ਸਿੰਘ ਜਨਰਲ ਓਡਵਾਇਰ ਤੋਂ ਬਦਲਾ ਲੈਂਦੇ ਆ, ਉਹਨਾਂ ਦੇ ਨਾਲ ਦੋ ਹੋਰ ਅਫਸਰ ਜਿਹੜੇ ਉਸ ਵੇਲੇ ਪੰਜਾਬ ਦੇ ਵਿੱਚ ਡਿਊਟੀ ਕਰਦੇ ਸੀ, ਉਹ ਜ਼ਖਮੀ ਹੁੰਦੇ ਆ, ਮਾਰਨੇ ਤਾਂ ਉਹਨਾਂ ਨੇ ਉਹ ਵੀ ਨਾਲ ਹੀ ਸੀ, ਚਲੋ ਕਿਸੇ ਦੀ ਵਧੀ ਹੁੰਦੀ ਹੈ, ਪਰ ਉਹਨਾਂ ਦਾ ਮੇਨ ਜਿਹੜਾ ਟਾਰਗੇਟ ਸੀ ਉਹ ਉਹੀ ਸੀ। ਉਹਨਾਂ ਨੇ ਪੂਰਾ ਕਰਕੇ ਕਿਸੇ ਔਰਤ ਤੇ ਉਹਦੀ ਘਰਵਾਲੀ ਉੱਤੇ ਡਿੱਗੀ, ਉਹਨੇ ਕੁਝ ਨਹੀਂ ਕਿਹਾ, ਕਿਉਂਕਿ ਸਿੱਖ ਕਦੇ ਕਿਸੇ ਬੀਬੀ ਤੇ ਹੱਥ ਵਾਰ ਨਹੀਂ ਕਰਦਾ, ਬਜ਼ੁਰਗ ਤੇ ਵਾਰ ਨਹੀਂ ਕਰਦਾ, ਬੱਚੇ ਤੇ ਵਾਰ ਨਹੀਂ ਕਰਦਾ। ਸਾਡਾ ਅਸੂਲ ਹੈ, ਸਾਡੀਆਂ ਪਰੰਪਰਾਵਾਂ, ਉਹਨਾਂ ਨੇ ਉਹ ਵੀ ਉੱਥੇ ਕਾਇਮ ਰੱਖੀਆਂ। ਪਰ ਜਦੋਂ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਉਹਨਾਂ ਦਾ ਨਾਂ ਪੁੱਛਿਆ ਜਾਂਦਾ ਤਾਂ ਬੜੇ ਮਾਣ ਨਾਲ ਦੱਸਦੇ ਆ, ਮੇਰਾ ਨਾਂ ਰਾਮ ਮੁਹੰਮਦ ਸਿੰਘ ਆਜ਼ਾਦ। ਤੇ ਅਸੀਂ ਤਾਂ ਇੰਨੇ ਕੁ ਵੇਸਲੇ ਹੋ ਚੁੱਕੇ ਆ, ਸਾਡੀ ਇਸ ਵੇਲੇ ਕੌਮ ਦਾ ਦੋਖੀ, ਸਾਡੇ ਗੁਰੂ ਸਾਹਿਬ ਦਾ ਦੋਖੀ, ਬੇਅਦਬੀਆਂ ਦਾ ਦੋਖੀ, ਜਿਹੜਾ ਆਪਣੇ ਨਾਂ ਦੇ ਨਾਲ ਉਹਨੇ ਇੱਕ ਬੜਾ ਹੇਰ-ਫੇਰ ਕੀਤੀ, ਰਾਮ ਤੋਂ ਰਹੀਮ ਸ਼ਬਦ ਲਾਇਆ ਨਾਲ, ਰਾਮ ਰਹੀਮ ਸਿੰਘ।
ਤੇ ਸ਼ਹੀਦੇ ਆਜ਼ਮ ਊਧਮ ਸਿੰਘ ਲਿਖਦੇ ਆ ਰਾਮ ਮੁਹੰਮਦ ਸਿੰਘ। ਹੁਣ ਇੱਕ ਇਹ ਮਹਾਨ ਆਤਮਾ, ਉਹ ਮਹਾਨ ਰੂਹ, ਸਾਡੀ ਕੌਮ ਦਾ ਤਾਜ ਸ਼ਹੀਦੇ ਆਜ਼ਮ ਸਰਦਾਰ ਊਧਮ ਸਿੰਘ ਦਾ ਨਾਂ ਇਸ ਨਾਮ ਦੇ ਨਾਲ ਜਾਣਿਆ ਜਾਂਦਾ। ਇੱਕ ਬਲਾਤਕਾਰੀ ਕਾਤਲ, ਇੱਕ ਦੁੱਕੀ ਦਾ ਸਾਧ ਉਸ ਨਾਂ ਨੂੰ ਆਪਣੇ ਨਾਂ ਦੇ ਨਾਲ ਜੋੜ ਰਿਹਾ ਸੀ, ਕੋਈ ਵਿਰੋਧ ਨਹੀਂ ਕਰ ਸਕੇ। ਅੱਜ ਤੋਂ ਵਿਰੋਧ ਕਰੋ, ਮੈਂ ਪਹਿਲਾਂ ਵਿਰੋਧ ਕਰਦਾ ਜੇ ਇਸ ਚੀਜ਼ ਦਾ, ਅਸੀਂ ਇਹਦਾ ਨਾਂ ਇਹਨੂੰ ਨਹੀਂ ਯੂਜ਼ ਕਰਨ ਦੇਵਾਂਗੇ। ਸਾਡੀ ਕੌਮ ਨੂੰ ਜਾਗਣਾ ਚਾਹੀਦਾ। ਕਿੱਥੇ ਸਾਡਾ ਉਹ ਮਹਾਨ ਸੂਰਮਾ ਜਿਹਨੇ ਵੀਹ ਸਾਲਾਂ ਦੀ ਡਿੱਗੀ ਪੱਗ ਜਾ ਕੇ ਸਿਰ ਤੇ ਸਾਡੇ ਸਾਡੀ ਕੌਮ ਦੀ ਰੱਖੀ। ਆਪਦੇ ਕੁਰਬਾਨੀ ਵਾਲਿਆਂ ਸਿੱਖਾਂ ਨੂੰ ਕਦੇ ਮਾੜਾ ਨਾ ਬੋਲਿਆ ਕਰੋ। ਵਕਤ ਕਦੇ ਇੱਕੋ ਜਿਹਾ ਨਹੀਂ ਰਹਿੰਦਾ। ਉਹਨਾਂ ਨੇ ਬੜੇ ਜ਼ਿੰਦਗੀ ਤੇ ਉਤਰਾਅ ਚੜ੍ਹਾਅ ਦੇਖੇ ਹੁੰਦੇ ਆ। ਉਹਨਾਂ ਨੂੰ ਜੇ ਚੰਗਾ ਨਹੀਂ ਕਹਿ ਸਕਦੇ ਤੇ ਮਾੜਾ ਵੀ ਨਾ ਕਿਹਾ ਕਰੋ। ਉਹ ਤੁਹਾਡੇ ਆਈਡਲ ਨੇ, ਕਦੇ ਉਹਨਾਂ ਨੂੰ ਪੜ੍ਹ ਕੇ ਦੇਖਿਓ, ਕਦੇ ਉਹਨਾਂ ਨੂੰ ਸੁਣ ਕੇ ਦੇਖਿਓ। ਐਵੇਂ ਨਾ ਦਿਮਾਗ ਦੇ ਵਿੱਚ ਇੱਕ ਸਾੜਾ ਲੈ ਕੇ ਤੁਰੇ ਫਿਰਿਆ ਕਰੋ, ਕਿਸੇ ਇੱਕ ਦੀ ਭੇਡ ਬਣ ਕੇ ਦੂਜੇ ਨੂੰ, ਚਾਹੇ ਉਹਦਾ ਕਿੰਨਾ ਵੀ ਕੋਈ ਗੁਣ ਹੈ, ਕਿੰਨਾ ਵੀ ਉਹਨੇ ਚੰਗਾ ਕੰਮ ਕੀਤਾ ਤੇ ਉਹਨੂੰ ਬਕਵਾਸ ਕਰ ਹੀ ਦੇਣਾ ਸੀ। ਅਸੀਂ ਸਰਟੀਫਿਕੇਟ ਕਦੇ ਅੱਜ ਤੱਕ ਮੈਂ ਕਿਸੇ ਦੂਜੀ ਕੌਮ ਦਾ ਬੰਦਾ ਆਪਣੀ ਕੌਮ ਨੂੰ ਗਦਾਰ ਤੇ ਕਦੇ ਬਦਨਾਮ ਕਰਦਾ ਨਹੀਂ ਦੇਖਿਆ, ਜਿੰਨਾ ਅਸੀਂ ਆਪਣੇ ਇੱਕ ਦੂਜੇ ਨੂੰ ਕਰਦੇ ਹਾਂ। ਇਹ ਸਾਡੀ ਬਦਕਿਸਮਤੀ ਆ। ਮਹਾਤਮਾ ਗਾਂਧੀ ਵਰਗੇ ਉਹਨੂੰ ਜਦੋਂ ਬੇਗੁਨਾਹ ਕਰਦੇ ਆ, ਉਹਨੂੰ ਮੁਆਫ ਕਰਦੇ ਆ, ਸ਼ਹੀਦ ਊਧਮ ਸਿੰਘ ਦਾ ਉਦੋਂ ਖੂਨ ਖੌਲਿਆ, ਸ਼ਹੀਦ ਭਗਤ ਸਿੰਘ ਦਾ ਖੂਨ ਖੌਲਿਆ। ਹੁਣ ਇੱਕ ਜੱਜ ਸ਼ਹੀਦ ਆਜ਼ਮ ਭਗਤ ਸਿੰਘ ਦੀ ਫਾਂਸੀ ਦੇ ਖਿਲਾਫ ਅਸਤੀਫਾ ਦਿੰਦਾ, ਮੁਸਲਮਾਨ ਜੱਜ, ਤੇ ਮਹਾਤਮਾ ਗਾਂਧੀ ਉਸ ਵੇਲੇ ਟੌਪ ਦਾ ਵਕੀਲ ਸੀ, ਇੱਕ ਪੇਸ਼ੀ ਤੇ ਵੀ ਆ ਕੇ ਨਹੀਂ ਖੜਿਆ ਸ਼ਹੀਦ ਭਗਤ ਸਿੰਘ ਦੀ। ਤੇ ਕਾਰਨ ਕੀ ਸੀ? ਫਿਰ ਇਹਨਾਂ ਲੋਕਾਂ ਨੂੰ ਰਾਸ਼ਟਰਪਿਤਾ ਕਿਹਨੇ ਕਹਿਣਾ ਸੀ? ਇਹ ਲੋਕ ਜਿੱਥੇ ਇਹ ਉਸ ਵੇਲੇ ਨੌਜਵਾਨੀ ਦੇ ਵੀ ਇਹ ਦੁਸ਼ਮਣ ਸਨ, ਕੁਰਬਾਨੀ ਕਰਨ ਵਾਲਿਆਂ ਦੇ ਵੀ ਦੁਸ਼ਮਣ ਸਨ, ਪਰ ਉਹ ਸਾਡਾ ਸੂਰਮਾ ਜਿਹਨੇ ਇਸ ਨਾਂ ਦੀ ਲਾਜ ਰੱਖੀ, ਕਿਉਂਕਿ ਜਲਿਆਂ ਵਾਲੇ ਬਾਗ ਦੇ ਵਿੱਚ ਸ਼ਹੀਦ ਹੋਣ ਵਾਲੇ ਰਾਮ ਦੇ ਪੁੱਤ ਵੀ ਸਨ, ਰਹੀਮ ਦੇ ਪੁੱਤ ਵੀ ਸਨ, ਮੁਹੰਮਦ ਦੇ ਰਹੀਮ ਦੇ ਪੁੱਤ ਵੀ ਸਨ ਤੇ ਸਿੱਖ ਵੀ ਸਨ। ਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜੇ ਆਜ਼ਾਦ ਸੋਚਦੇ ਹੁੰਦੇ ਉਹ ਕਦੇ ਗੁਲਾਮੀ ਨਹੀਂ ਇੱਕ ਕਬੂਲ ਹੀ ਨਹੀਂ ਕਰਦੇ, ਉਹ ਆਜ਼ਾਦ ਹੀ ਜਾਂਦੇ ਆ। ਉਹਨਾਂ ਨੇ ਉਸ ਵੇਲੇ ਰਾਮ ਦੇ ਪੁੱਤਰਾਂ ਦਾ, ਮੁਹੰਮਦ ਦੇ ਪੁੱਤਰਾਂ ਦਾ ਤੇ ਆਪਣਾ ਸਿੱਖਾਂ ਦਾ, ਕਿਉਂਕਿ ਸਾਡੇ ਵਾਸਤੇ ਵਡਿਆਈ ਇਸ ਚੀਜ਼ ਦੀ ਹੈ, ਇਹ ਕੁਰਬਾਨੀ ਇੱਕ ਸਾਡੇ ਸਿੱਖ ਦੇ ਹਿੱਸੇ 'ਚ ਆਈ ਹੈ। ਸ਼ਹੀਦ ਹੋਣ ਵਾਲੇ ਤਿੰਨਾਂ ਤਿੰਨਾਂ ਦੇ ਵਾਰਸ ਸੀਗੇ, ਪਰ ਕੁਰਬਾਨੀ ਇੱਕ ਵਾਰਸ ਦੇ ਹਿੱਸੇ 'ਚ ਆਈ ਆ। ਬਹੁਤ ਵੱਡੀ ਦੁਨੀਆ ਦੀ ਇਹ ਕੁਰਬਾਨੀ ਆ, ਅਸੀਂ ਭੁਲਾਈ ਬੈਠੇ ਆ। ਪਰ ਸਾਨੂੰ ਸ਼ਰਮ ਆਉਂਦੀ ਹੈ ਜਦੋਂ ਗਦਾਰਾਂ ਦੇ ਆ, ਜਿਨ੍ਹਾਂ ਨੂੰ ਅਸੀਂ ਖਾਨਦਾਨੀ ਕਹਿੰਦੇ ਆ, ਮਹਾਰਾਜੇ ਪਟਿਆਲੇ ਵਰਗੇ ਤੇ ਆ ਦੂਜੇ ਤੀਜੇ ਜਿਹੜੇ ਆ ਮਜੀਠੀਏ ਤੇ ਆ ਬਾਦਲ ਸ਼ਾਦਲ ਵਰਗੇ ਹੋਰ ਜਿੰਨੇ ਵੀ ਆ, ਇਹ ਜਿਹੜੇ ਸਾਡੇ ਵਾਸਤੇ ਜਿਹੜੇ ਕੱਲ੍ਹ ਦੇ ਗਦਾਰ ਸੀ, ਜਿਹੜੇ ਅੱਜ ਦੇ ਖਾਨਦਾਨੀ ਬਣਾ ਕੇ ਅਸੀਂ ਆਪਦੇ ਸਿਰ ਤੇ ਚੜ੍ਹਾਏ ਹੋਏ ਆ, ਇਹ ਰਾਜ ਭਾਗ ਮਾਣਦੇ ਆ, ਕਿਉਂਕਿ ਇਹ ਪਾਵਰ ਆਫ ਜਿਹੜੀ ਟਰਾਂਸਫਰ ਕੀਤੀ ਹੋਈ ਸੀ, ਉਹਨਾਂ ਨੇ ਆਪਦੇ ਪਿੱਠੂ ਹੀ ਅਗਲੀਆਂ ਕੁਰਸੀਆਂ ਤੇ ਬਿਠਾ ਕੇ ਗਏ ਆ। ਕੁਰਬਾਨੀ ਵਾਲਾ ਇੱਕ ਵੀ ਪਰਿਵਾਰ ਦਿਖਾ ਦਿਆ ਜੇ ਕਿਤੇ ਸੰਸਦ 'ਚ ਬੈਠਾ ਹੋਵੇ, ਕਿਤੇ ਵਿਧਾਨ ਸਭਾ 'ਚ ਬੈਠਾ ਹੋਵੇ। ਉਹਨਾਂ ਦੇ ਵੰਸ਼ਜ ਤਾਂ ਮਿੱਟੀ ਦੇ ਬੱਠਲ ਸਿਰ ਤੇ ਚੱਕ ਕੇ ਢੋਂਦੇ ਫਿਰਦੇ ਆ। ਸ਼ਹੀਦ ਊਧਮ ਸਿੰਘ ਦਾ ਭਤੀਜਾ ਮਜ਼ਦੂਰੀ ਕਰਦਾ ਲੋਕਾਂ ਨੇ ਦੇਖਿਆ, ਅਖਬਾਰਾਂ 'ਚ ਫੋਟੋਆਂ ਛਪੀਆਂ, ਤੇ ਇੱਥੇ ਗਦਾਰਾਂ ਦੇ ਬੱਚੇ ਮਿਨਿਸਟਰਾਂ ਵਾਲੀਆਂ ਝੰਡੀਆਂ ਲਾ ਕੇ ਫਿਰਦੇ, ਕਿਉਂਕਿ ਉਹ ਜਿਹੜੇ ਜਿਹੜੇ ਪਾਵਰ ਤਬਦੀਲ ਕਰਕੇ ਗਏ ਆ, ਉਹ ਆਪਦੇ ਗਦਾਰਾਂ ਨੂੰ ਹੀ ਦੇ ਕੇ ਗਏ ਅੱਗੇ। ਆ ਜਿਹੜੇ ਗਦਾਰ ਜਿਹੜੇ ਉਹਨੂੰ ਮੁਆਫ ਕਰਦੇ ਆ ਚਿੱਠੀਆਂ ਲੈ ਕੇ, ਉਸ ਚਿੱਠੀ ਦੇ ਆਧਾਰ ਤੇ ਜਿਹੜਾ ਗਵਰਨਰ ਜਨਰਲ ਸੀ ਉਸ ਵੇਲੇ ਪੰਜਾਬ ਦਾ, ਜਨਰਲ ਡਾਇਰ, ਉਹ ਉਹਨੂੰ ਕਲੀਨ ਚਿੱਟ ਦਿੰਦਾ ਤੇ ਅੰਮ੍ਰਿਤਸਰ ਦੇ ਹੋਏ ਸਾਕੇ ਨੂੰ ਸਹੀ ਠਹਿਰਾਉਂਦਾ। ਉਸ ਤੋਂ ਬਾਅਦ ਜਿਹੜੇ ਹਿੰਦੁਸਤਾਨ ਦੇ ਆ ਅੱਜ ਦੇ ਖਾਨਦਾਨੀ, ਕੱਲ੍ਹ ਦੇ ਗਦਾਰ, ਉਸ ਵੇਲੇ ਦੇ ਸਾਡੀ ਕੌਮ ਦੇ ਦੁਸ਼ਮਣ, ਸਾਡੀ ਧਰਤੀ ਦੇ ਦੁਸ਼ਮਣ, ਸਾਡੇ ਰਾਜ ਭਾਗ ਦੇ ਦੁਸ਼ਮਣ, ਇਹ ਜਨਰਲ ਓਡਵਾਇਰ, ਜਿਹੜਾ ਅੰਮ੍ਰਿਤਸਰ ਵਾਲਾ ਜਨਰਲ ਓਡਵਾਇਰ, ਉਹਦੇ ਵਾਸਤੇ ਫੰਡ ਇਕੱਠਾ ਕਰਦੇ ਆ। ਅਠਾਰਾਂ ਹਜ਼ਾਰ ਪਾਉਂਡ ਉਸ ਵੇਲੇ ਇਕੱਠਾ ਕੀਤਾ, ਜਿਹੜਾ ਅੱਜ ਦਾ ਕਰੀਬ ਪੱਚੀ ਲੱਖ ਪਾਉਂਡ ਬਣਦਾ। ਇਹ ਇਨਾਮ ਦਿੱਤਾ ਵੀ ਤੂੰ ਸਾਡੇ ਬੱਚੇ ਮਾਰ ਕੇ ਚੱਲਿਆ ਅੰਮ੍ਰਿਤਸਰ, ਅਸੀਂ ਤੈਨੂੰ ਆਹ ਇਨਾਮ ਦਿੰਦੇ ਆ। ਇੱਕ ਗਲੀ ਦੇ ਵਿੱਚ ਇੱਕ ਮਿਸ਼ਨਰੀ ਟੀਚਰ ਸੀਗੀ, ਉਹਨੂੰ ਕਿਤੇ ਧੱਕਾ ਵੱਜ ਗਿਆ ਕਿਸੇ ਜਲਸੇ ਦੇ ਵਿੱਚ। ਇੱਕ ਹਫ਼ਤਾ ਲੋਕ ਉੱਥੇ ਗੋਡਣੀਆਂ ਭਾਰ ਲੰਘਦੇ ਰਹੇ ਹਿੰਦੁਸਤਾਨ ਦੇ, ਤੇ ਉੱਥੇ ਕਿਹਾ ਗਿਆ ਵੀ ਭਾਰਤੀਓ, ਜਿਸ ਤਰ੍ਹਾਂ ਤੁਸੀਂ ਆਪਦੇ ਆਪਦੀਆਂ ਦੇਵੀਆਂ ਨੂੰ ਗੋਡਣੀਆਂ ਭਾਰ ਹੋ ਕੇ ਸਿਰ ਝੁਕਾਉਂਦੇ ਆ, ਤੇ ਆ ਜਿਹੜੀ ਮਿਸ਼ਨਰੀ ਜਿਹੜੀ ਲੇਡੀ ਨੂੰ ਤੁਸੀਂ ਧੱਕੇ ਮਾਰੇ ਆ, ਇਹ ਇਸ ਤੁਹਾਡੀ ਦੇਵੀ ਆ। ਤੇ ਉਹਦਾ ਲੇਡੀਜ਼ ਦਾ ਨਾਂ ਸੀਗਾ ਸ਼ੇਰਵੁੱਡ ਨਾਂ ਦੇ, ਉਹਦਾ ਨਾਂ ਸੀਗਾ ਮਾਰਸ਼ੇ ਆਲਾ ਸ਼ੇਰਵੁੱਡ, ਉਹ ਮਿਸ਼ਨਰੀ ਸਕੂਲ ਚਲਾਉਂਦੀ ਸੀ। ਉਸ ਵੇਲੇ ਫਿਰ ਜਿਹੜੇ ਦੁਖੀ ਲੋਕ, ਦੁਖੀ ਹੋਏ ਲੋਕਾਂ ਨੇ, ਇਹ ਜਿਹੜੇ ਪੰਜਾਬ ਦੇ ਬੁੱਚੜ ਆ, ਕਿਤੇ ਅੱਜ ਤਾਂ ਨਹੀਂ ਸ਼ੁਰੂ ਹੋਏ, ਉਸ ਵੇਲੇ ਵੀ ਇਹ ਜਨਰਲ ਓਡਵਾਇਰ ਨੂੰ ਬੁੱਚੜ ਆਫ ਪੰਜਾਬ ਦਾ ਜਿਹੜਾ ਰੁਤਬਾ ਦਿੱਤਾ ਸੀ ਸਾਡੇ ਲੋਕਾਂ ਨੇ। ਉਹ ਫਿਰ ਬੁੱਚੜ ਤੋਂ ਖਹਿੜਾ ਛਡਾਇਆ ਉੱਨੀ ਸੌ ਚਾਲੀ 'ਚ, ਫਿਰ ਛੱਡਿਆ ਨਹੀਂ ਉੱਥੇ ਜਾ ਕੇ ਵੀ। ਉੱਥੇ ਫਿਰ ਜਿੰਨਾ ਚਿਰ ਗੋਡਣੀਏ ਭਾਰ ਨਹੀਂ ਕਰ ਲਿਆ, ਕਹਿੰਦੇ ਜਿਵੇਂ ਇੱਥੇ ਗੋਡਣੀਏ ਭਾਰ ਹੋ ਕੇ ਲੋਕ ਲੰਘਦੇ ਸੀ, ਤੇ ਕਹਿੰਦੇ ਜਦੋਂ ਪਹਿਲੀ ਗੋਲੀ ਵੱਜੀ ਤੇ ਫਿਰ ਗੋਡਣੀਏ ਭਾਰ ਡਿੱਗਿਆ ਕਹਿੰਦੇ ਊਧਮ ਸਿੰਘ ਦੇ ਪੈਰਾਂ 'ਚ। ਤੇ ਉਹ ਰਾਮ ਮੁਹੰਮਦ ਸਿੰਘ ਆਜ਼ਾਦ, ਸਰਦਾਰ ਊਧਮ ਸਿੰਘ, ਤੇ ਕਿੱਥੇ ਜਿਹੜਾ ਆਹ ਰਾਮ ਰਹੀਮ ਸਿੰਘ ਆਪਦਾ ਨਾਂ ਲਾਉਂਦਾ, ਇਹ ਟੁੱਚਲ ਦਾ ਪਹਿਲਾਂ ਮੁਕਾਬਲਾ ਤਾਂ ਕਰਕੇ ਦੇਖ ਲਓ ਉਸ ਰੂਹ ਨਾਲ। ਕਿਉਂ ਨਹੀਂ ਅਸੀਂ ਬੋਲਦੇ? ਕੀ ਸਾਨੂੰ ਡਰ ਏਡੇ ਪਏ ਵੇ ਆ?
ਇਹਨਾਂ ਚੀਜ਼ਾਂ ਦਾ ਵਿਰੋਧ ਕਰੋ। ਜੇ ਤੁਹਾਡੇ ਵੱਡ ਵਡੇਰੇ ਤੁਹਾਡੇ ਵਾਸਤੇ ਇਹੋ ਜਿਹੇ ਇਤਿਹਾਸ ਸਿਰਜ ਕੇ ਗਏ ਆ, ਪੜ੍ਹਿਆ ਕਰੋ ਇਤਿਹਾਸ ਆਪਣਾ। ਜੇ ਨਹੀਂ ਪੜ੍ਹੋਗੇ ਤੇ ਫਿਰ ਮਿਲਾਵਟ ਵਾਲੀਆਂ ਗੱਲਾਂ ਜਿਹੜੀਆਂ ਫਿਲਮਾਂ ਰਾਹੀਂ ਵੇਖ ਕੇ ਤੇ ਫਿਰ ਉਹੋ ਜਿਹਾ ਹੀ ਅਸਰ ਤੁਹਾਡੇ ਤੇ ਹੋਊਗਾ। ਉਸ ਵੇਲੇ ਬੁੱਚੜ ਆਫ ਪੰਜਾਬ ਇਹਨੂੰ ਕਿਹਾ ਗਿਆ ਤੇ ਫਿਰ ਬੁੱਚੜ ਆਫ ਪੰਜਾਬ ਕੇ ਪੀ ਐਸ ਗਿੱਲ ਦਾ ਅਗਲਾ ਖਿਤਾਬ ਜਿਹੜਾ, ਕਿਉਂਕਿ ਸਾਡੀ ਕੌਮ ਨੇ ਕਦੇ ਕਿਸੇ ਨੂੰ ਮੁਆਫ ਨਹੀਂ ਕੀਤਾ, ਇਤਿਹਾਸ ਕਦੇ ਮੁਆਫ ਨਹੀਂ ਕਰਦਾ, ਵਕਤ ਕਦੇ ਮੁਆਫ ਨਹੀਂ ਕਰਦਾ। ਇਹਦੇ ਤੇ ਦੋ ਲਾਈਨਾਂ ਬੋਲ ਕੇ ਵੀਡੀਓ ਦੀ ਸਮਾਪਤੀ ਕਰਾਂਗੇ। ਕਹਿੰਦੇ ਕਹਿੰਦੇ किसी को कुछ नहीं आता, किसी को कुछ नहीं आता, सबका वक्त आता है, सबका वक्त आता है। किसी को कुछ नहीं आता, सबका वक्त आता है, पर जिसका वक्त आता है उसको सब कुछ ही आता है। ਜਿਹਦਾ ਫਿਰ ਵਕਤ ਆਉਂਦਾ ਨਾ, ਉਹਨੂੰ ਫਿਰ ਸਭ ਕੁਝ ਹੀ ਆਉਂਦਾ। ਇਹਨਾਂ ਮਹਾਨ ਸ਼ਹੀਦਾਂ ਤੋਂ ਸੇਧ ਲਿਆ ਕਰੋ ਵੀ ਕਿੱਡੇ ਦੁਖਦਾਈ ਜ਼ਿੰਦਗੀ ਚੋਂ ਉਹਨਾਂ ਦਾ ਪਾਲਣ ਪੋਸ਼ਣ ਹੋਇਆ ਤੇ ਕਿੱਡਾ ਵੱਡਾ ਦੁਨੀਆ ਦਾ ਇਤਿਹਾਸ ਸਿਰਜ ਕੇ ਉਹ ਸੂਰਮੇ ਗਏ, ਜਿਨ੍ਹਾਂ ਨੂੰ ਅਸੀਂ ਵਸਾਰੀ ਬੈਠੇ ਆਂ। ਇਸ ਤੋਂ ਅਗਲੀ ਲੜੀ ਗਦਰੀ ਬਾਬੇ ਪੜ੍ਹਿਆ ਕਰੋ ਯਾਰ, ਕਿਤੇ ਪੜ੍ਹ ਕੇ ਤਾਂ ਵੇਖੋ ਤੁਸੀਂ ਇਹਨਾਂ ਨੂੰ। ਅਸੀਂ ਇਹਨਾਂ ਲੋਕਾਂ ਨੂੰ ਕਿਸੇ ਤੇ ਕਾਮਰੇਡ ਦਾ ਠੱਪਾ ਲਾਤਾ, ਕਿਸੇ ਤੇ ਕਾਸੇ ਦਾ ਲਾਤਾ, ਅਸੀਂ ਆਪਣਾ ਇਤਿਹਾਸ ਹੀ ਆਪ ਹੀ ਵਸਾਰਤਾ ਆਪਦੇ ਚੇਤੇ ਵਿੱਚ। ਧਾਹਾਂ ਨਿਕਲਦੀਆਂ ਜਦੋਂ ਇਹਨਾਂ ਦੇ ਇਤਿਹਾਸ ਪੜ੍ਹਦੇ ਅਸੀਂ, ਧਾਹਾਂ ਨਿਕਲਦੀਆਂ ਜਦੋਂ ਇਹਨਾਂ ਗਦਾਰਾਂ ਦੀਆਂ ਹੀ ਕੀਤੀਆਂ ਗਦਾਰੀਆਂ ਸੁਣਦੇ ਹਾਂ, ਜਦੋਂ ਪੜ੍ਹਦੇ ਹਾਂ ਵੀ ਇਹਨਾਂ ਪਰਿਵਾਰਾਂ ਨੇ ਸਾਡੇ ਨਾਲ ਕੀਤਾ ਕੀ ਤੇ ਅਸੀਂ ਇਹਨਾਂ ਨੂੰ ਸਮਝੀ ਕੀ ਬੈਠੇ ਹਾਂ। ਇਹਨਾਂ ਦੇ ਤਾਂ ਮੂੰਹ ਕਾਲੇ ਸਾਨੂੰ ਕਰਨੇ ਚਾਹੀਦੇ ਸੀ ਤੇ ਅਸੀਂ ਇਹਨਾਂ ਨੂੰ, ਕਿਉਂਕਿ ਸਾਡੇ 'ਚ ਇੱਕ ਘਾਟ ਹੈ, ਜੇ ਸਾਡੀ ਕੌਮ ਦੀ ਨੌਜਵਾਨੀ ਬੱਚੇ ਸਾਡੇ ਪੜ੍ਹਨਗੇ ਤੇ ਇਸ ਚੀਜ਼ ਚੋਂ ਨਿਕਲਣਗੇ, ਨਹੀਂ ਪੀੜ੍ਹੀ ਦਰ ਪੀੜ੍ਹੀ ਤੁਸੀਂ ਸੜਕਾਂ ਤੇ ਬਹਿ ਕੇ ਮੰਗਤੇ, ਕਹਿੰਦੇ ਵੀ ਗਰੀਬ ਰੱਖਣਾ, ਜੇ ਇਹ ਲੋਕ ਕਮਜ਼ੋਰ ਰਹਿਣਗੇ, ਇਹ ਲੋਕ ਗਰੀਬ ਰਹਿਣਗੇ ਤੇ ਮੰਗਤਿਆਂ ਵਰਗੇ ਹੋ ਜਾਣਗੇ, ਫਿਰ ਇਹਨਾਂ ਲੋਕਾਂ ਤੇ ਰਾਜ ਕਰਨਾ ਸੌਖਾ। ਅੱਜ ਹੁਣ ਤੁਹਾਡੇ ਡੰਡੇ ਕੌਣ ਮਾਰਦੇ ਆ? ਮਿਨਿਸਟਰ ਦਾ ਮੁੰਡਾ ਮਿਨਿਸਟਰ। ਇਹ ਉਹ ਗਦਾਰਾਂ ਦੀ ਔਲਾਦ ਸਾਡੇ 'ਚ ਪੀੜ੍ਹੀ ਦਰ ਪੀੜ੍ਹੀ ਤੁਰੀ ਆਉਂਦੀ ਆ। ਅਫਸਰ ਦਾ ਮੁੰਡਾ ਅਫਸਰ, ਵਕੀਲ ਦਾ ਮੁੰਡਾ ਵਕੀਲ, ਜੱਜ ਦਾ ਮੁੰਡਾ ਜੱਜ। ਸਾਡੇ ਕੀ ਹੈ, ਜਿਹੜਾ ਸਾਡਾ ਦਾਦਾ ਪੜਦਾਦਾ ਸਾਥੋਂ ਤਿੰਨ ਪੀੜ੍ਹੀਆਂ ਦੋ ਪੀੜ੍ਹੀਆਂ ਪਹਿਲਾਂ ਸੜਕਾਂ ਤੇ ਬੈਠਾ ਸੀ ਤੇ ਉਹਦਾ ਪੁੱਤ ਵੀ ਉਹ ਸੜਕਾਂ ਤੇ ਬੈਠਾ ਤੇ ਅੱਜ ਅਸੀਂ ਵੀ ਉੱਥੇ ਹੀ ਬੈਠੇ ਹਾਂ। ਉਹ ਕਿਉਂਕਿ ਉਹ ਉਹਨਾਂ ਵਾਸਤੇ ਸੀਟਾਂ ਅਸੀਂ ਰਿਜ਼ਰਵ ਛੱਡ ਦਿੱਤੀਆਂ। ਤੁਸੀਂ ਤਾਂ ਇਸ ਝਮੇਲਿਆਂ ਚੋਂ ਨਿਕਲੋਗੇ ਜੇ ਤੁਹਾਡੀ ਤੁਹਾਡੇ ਬੱਚੇ ਪੜ੍ਹਨਗੇ। ਪੜ੍ਹਾਈ, ਐਜੂਕੇਸ਼ਨ ਤੁਹਾਨੂੰ ਇਸ ਇਸ ਚੀਜ਼ਾਂ ਚੋਂ ਕੱਢੂਗੀ, ਨਹੀਂ ਤੁਹਾਡਾ ਹਾਲ ਇਹੀ ਰਹਿਣਾ। ਤੁਸੀਂ ਆਪ ਹੀ ਉਹਨਾਂ ਲੋਕਾਂ ਵਾਸਤੇ, ਗਦਾਰਾਂ ਵਾਸਤੇ ਮੈਦਾਨ ਛੱਡਿਆ ਹੋਇਆ। ਮੈਂ ਤਾਂ ਤੁਹਾਨੂੰ ਜਗਾਉਂਦਾ ਰਹੂੰਗਾ। ਸਾਡਾ ਕਿਤੇ ਵਕਤ ਆਊਗਾ ਤੇ ਸਾਨੂੰ ਸਭ ਕੁਝ ਹੀ ਆਊਗਾ, ਫਿਰ ਬੜਾ ਦੂਰ ਨਹੀਂ ਗਾ ਹੁਣ ਆਊਗਾ। ਮੈਂ ਕਹਿੰਦਾ ਤੁਸੀਂ ਮੈਨੂੰ ਦਸ ਸਾਲ ਦੇ ਦਿਓ, ਮੈਂ ਦਸਾਂ ਸਾਲਾਂ 'ਚ ਤੁਹਾਡੇ ਅਗਲੀ ਪੀੜ੍ਹੀ ਬਦਲ ਦੂੰਗਾ ਜਿਹੜੇ ਬੱਚਿਆਂ ਦੀ ਆ।
ਯਹੂਦੀਆਂ ਨੇ ਸਾਡੇ ਤੋਂ ਵੱਧ, ਸਾਡੇ ਜਿੰਨੀਆਂ ਕੁਰਬਾਨੀਆਂ ਸਾਡੀਆਂ ਉਹਨਾਂ ਤੋਂ ਕਿਤੇ ਜ਼ਿਆਦੀਆਂ, ਪਰ ਜਦੋਂ ਉਹਨਾਂ ਨੂੰ ਚੈਂਬਰਾਂ 'ਚ ਪਾ ਪਾ ਸਾੜਿਆ ਤੇ ਉਹਨਾਂ ਦੇ ਦੋ ਬੰਦਿਆਂ ਨੇ ਉਹਨਾਂ ਦੀ ਸਾਰੀ ਸਾਰੀ ਕੌਮ ਨੂੰ ਜਗਾਤਾ ਸੀ। ਉਹਨਾਂ ਨੇ ਬੱਚੇ ਸੰਭਾਲੇ ਆਪਦੇ ਤੇ ਅੱਜ ਦੁਨੀਆ ਨੂੰ ਚਲਾਈ ਫਿਰਦੇ ਉਹ ਲੋਕ। ਉਹਨਾਂ ਨੇ ਕਿਹਾ ਸੀ ਵੀ ਤੁਸੀਂ ਬੁੱਧੀਮਾਨ ਲੋਕ ਹੋ, ਬੱਚਿਓ, ਤੁਸੀਂ ਬੁੱਧੀਮਾਨ ਹੋ। ਬੁੱਧੀਮਾਨ ਬਣਨਾ ਕਿਵੇਂ ਤੁਹਾਡੇ ਤੇ ਡਿਪੈਂਡ ਕਰਦਾ। ਤੁਸੀਂ ਦੁਨੀਆ ਦੇ ਧਨ ਦੇ ਮਾਲਕ ਹੋ, ਕਿਵੇਂ ਬਣਨਾ ਉਹ ਤੁਹਾਡੇ ਤੇ ਡਿਪੈਂਡ ਕਰਦਾ। ਤੁਸੀਂ ਜਨਮਜਾਤ ਰਾਜ ਕਰਨ ਵਾਸਤੇ ਜੰਮੇ ਹੋ, ਤੁਸੀਂ ਰਾਜੇ ਬਣਨਾ ਕਿਵੇਂ ਹੈ ਇਹ ਤੁਹਾਡੇ ਤੇ ਡਿਪੈਂਡ ਕਰਦਾ। ਤੇ ਸਾਡੇ ਤਾਂ ਸਾਨੂੰ ਪਾਤਸ਼ਾਹੀ ਦਾਅਵੇ ਬਖਸ਼ ਕੇ ਗਏ ਆ, ਸਾਡਾ ਤਾਂ ਗੁਰੂ ਹੀ ਸਾਨੂੰ ਗਿਆਨ ਬਖਸ਼ ਕੇ ਗਿਆ, ਸਾਡਾ ਤਾਂ ਗੁਰੂ ਹੀ ਗਿਆਨ ਹੈ। ਅਸੀਂ ਤਾਂ ਇੰਨੇ ਬੁੱਧੀਮਾਨ ਹੋਣੇ ਚਾਹੀਦੇ ਸੀ ਕਿ ਦੁਨੀਆ ਦੁਨੀਆ 'ਚ ਅਸੀਂ ਰਿਕਾਰਡ ਕਾਇਮ ਕੀਤੇ ਆ। ਕੋਈ ਇਹ ਥੋੜ੍ਹੀ ਆ ਵੀ ਕਹੀਂ ਇਹਨਾਂ ਹਰ ਚੀਜ਼ ਦੇ ਵਿੱਚ ਸਿੱਖਾਂ ਦੇ ਰਿਕਾਰਡ ਵੇਖੋ ਜਾ ਕੇ। ਅਸੀਂ ਉਹ ਪਰ ਪੰਨੇ ਫਰੋਲੇ ਹੀ ਨਹੀਂ। ਅਸੀਂ ਤਾਂ ਉਹੀ ਘਸੀਆਂ ਪਿੱਟੀਆਂ ਗੱਲਾਂ, ਉਹੀ ਅਸੀਂ ਤਾਂ ਉਹੀ ਸਟੇਜਾਂ ਤੇ ਸੁਣਾਈ ਜਾਂਦੇ ਤੇ ਉਹੀ ਅਸੀਂ ਨੀਵੀਆਂ ਪਾ ਕੇ ਉਹ ਸੱਤ ਬਚਨ ਕਹਿ ਕੇ ਤੁਰੇ ਫਿਰਦੇ ਹਾਂ। ਸਾਡੇ ਤਾਂ ਲੰਗਰਾਂ ਚੋਂ ਨਹੀਂ ਸੋਚ ਇਹਨਾਂ ਲੋਕਾਂ ਨੇ ਬਾਹਰ ਨਿਕਲਣ ਦਿੱਤੀ। ਅਸੀਂ ਕੌਮ ਨੂੰ ਗਾਂਹ ਕੀ ਤੋਰਨਾ? ਠੀਕ ਹੈ, ਮੈਂ ਕਿਸੇ ਲੰਗਰ ਦੇ ਖਿਲਾਫ ਨਹੀਂ, ਪਰ ਜਿੱਥੇ ਲੋੜ ਆ ਉੱਥੇ ਲਾ ਲਓ। ਅੱਜ ਕਿਹੜੇ ਲੰਗਰ ਦੀ ਲੋੜ ਆ, ਅੱਜ ਇਹ ਚਰਚਾ ਕਰ ਲਓ ਬੈਠ ਕੇ। ਹਰ ਸਿੱਖ ਦਾ ਪੁੱਤ ਜਿਹੜਾ ਚੰਗੀ ਰੋਟੀ ਖਾਂਦਾ, ਜਿਹਨੂੰ ਕੋਈ ਚਾਰ ਪੈਸੇ ਰੱਬ ਨੇ ਦਿੱਤੇ ਆ, ਉਹ ਜ਼ਰੂਰ ਦੋ ਗਰੀਬ ਸਿੱਖਾਂ ਦੇ ਬੱਚਿਆਂ ਦੀ ਬਾਂਹ ਫੜੇ। ਮੈਂ ਇਹ ਨਹੀਂ ਕਹਿੰਦਾ ਉਹਨਾਂ ਨੂੰ ਪੈਸੇ ਦਿਓ, ਮੈਂ ਨਹੀਂ ਕਹਿੰਦਾ ਉਹਨਾਂ ਨੂੰ ਰਾਸ਼ਨ ਦਿਓ, ਉਹਨਾਂ ਬੱਚਿਆਂ ਦੀ ਫੀਸ ਦੇ ਦਿਓ, ਉਹਨਾਂ ਨੂੰ ਚੰਗੇ ਸਕੂਲਾਂ 'ਚ ਪੜ੍ਹਨ ਲਾ ਦਿਓ। ਤੁਹਾਡੀ ਕੌਮ ਦਸਾਂ ਸਾਲਾਂ 'ਚ ਕਿਤੇ ਦੀ ਕਿਤੇ ਪਹੁੰਚਦੀ ਵੇਖ ਲਿਓ। ਅੱਜ ਜ਼ਮਾਨਾ ਟੈਕਨੋਲੋਜੀ ਦਾ, ਅੱਜ ਤੁਹਾਡੀ ਇਹ ਸੋਚ ਹੋਣੀ ਚਾਹੀਦੀ, ਤੁਸੀਂ ਇੱਥੇ ਬੈਠੇ ਹੋ, ਤੁਸੀਂ ਦੋ ਹਜ਼ਾਰ ਮੀਲ ਤੇ ਕੀ ਕਰ ਸਕਦੇ ਹੋ। ਤੁਹਾਨੂੰ ਸਮੇਂ ਦੇ ਨਾਲ ਚੱਲਣਾ ਪਊਗਾ। ਤੁਹਾਡੇ ਵੱਡ ਵਡੇਰਿਆਂ ਨੇ ਬਹੁਤ ਦਰਵਾਜ਼ੇ ਤੁਹਾਡੇ ਵਾਸਤੇ ਖੋਲ੍ਹੇ, ਪਰ ਅਸੀਂ ਅੱਗੇ ਵਧਣਾ ਹੀ ਨਹੀਂ ਚਾਹੁੰਦੇ। ਇਸ ਕਰਕੇ ਚੰਗੇ ਚੰਗੇ ਕੰਮ ਦਾ ਸਾਥ ਦਿਆ ਕਰੋ। ਲੜਾਈ ਜਿਹੜੀ ਹੈਗੀ ਆ ਲੜੋ। ਲੜਾਈ ਕਈ ਪ੍ਰਕਾਰ ਦੀ ਹੁੰਦੀ ਆ, ਇਹ ਨਹੀਂ ਹੁੰਦਾ ਕਿ ਉੱਥੇ ਜੁੰਡੋ ਜੁੰਡੀ ਹੋਣਾ ਦਾਰੂ ਪੀ ਕੇ। ਇਹ ਵੀ ਇੱਕ ਲੜਾਈ ਆ। ਜਿਹੜੇ ਤੁਹਾਡੇ ਵੱਡ ਵਡੇਰੇ ਲੜ ਕੇ ਗਏ, ਤੁਸੀਂ ਕਿੱਥੇ ਖੜੇ ਹੋ? ਇਸ ਕਰਕੇ ਮੈਂ ਦੁਬਾਰਾ ਫਿਰ ਬੇਨਤੀ ਕਰਦਾ, ਜਿਹਨੂੰ ਰੱਬ ਨੇ, ਪ੍ਰਮਾਤਮਾ ਨੇ, ਬਾਬੇ ਨਾਨਕ ਨੇ ਕੁਛ ਦਿੱਤਾ, ਉਹ ਜ਼ਰੂਰ ਆਪਦੇ ਦੋ ਗਰੀਬ ਭਰਾਵਾਂ ਦੀ ਬਾਂਹ ਫੜੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।